ਸਿਪਾਹੀਓ, ਜਗ ਜੱਕੀਓ, ਮਾਰ ਗੇਰੋ ਉਸ ਗੁਰੂ ਦੇ ਬਾਜ਼ ਨੂੰ।
ਤੁਹਾਡੀ ਇੱਜ਼ਤ ਤੇ ਹੱਥ ਪਾਇਆ, ਛੱਡਾਂਗੇ ਨਹੀਂ।
ਹੂੰ।
ਆ ਲਓ ਪੁੱਤਰ, ਦੁੱਧ।
ਦਾਦੀ ਮਾਤਾ, ਗੰਗੂ ਅਜੀਤ ਵੀਰੇ ਨੂੰ ਸੁਨੇਹਾ ਪਹੁੰਚਾ ਕੇ ਆ ਗਿਆ?
ਤੂੰ ਵੀ ਆਪਣੇ ਦਾਦਾ ਜੀ ਵਾਂਗ ਗੱਲ ਨੂੰ ਭੁੱਲਦਾ ਨਹੀਂ।
ਦਾਦੀ ਮਾਂ, ਅੱਜ ਮੈਂ ਸੁਪਨੇ 'ਚ ਦਾਦਾ ਜੀ ਨੂੰ ਮਿਲਿਆ।
ਦਾਦਾ ਜੀ ਨੂੰ?
ਹਾਂ, ਉਹ ਦਿੱਲੀ ਚਾਂਦਨੀ ਚੌਕ ਵਿੱਚ ਰਹਿੰਦੇ ਨੇ। ਉਹਨਾਂ ਨੇ ਉੱਥੇ ਬਹੁਤ ਵੱਡਾ ਮਹਿਲ ਬਣਾਇਆ ਹੈ।
ਹਾਂ, ਤੇ ਮਹਿਲ ਦਾ ਰੰਗ ਚਿੱਟਾ ਹੈ।
ਹਾਂ ਹਾਂ, ਚਿੱਟਾ ਹੀ ਹੈ।
ਗੱਲ ਸੁਣੋ, ਤੁਸੀਂ ਦੋਵਾਂ ਨੇ ਇੱਕੋ ਸੁਪਨਾ ਕਿਵੇਂ ਵੇਖ ਲਿਆ?
ਇਹ ਛੋਟੂ ਸ਼ੈਤਾਨ ਹੈ ਮਾਂ, ਇਹ ਚੋਰੀ ਛੁਪੇ ਮੇਰੇ ਸੁਪਨੇ 'ਚ ਝਾਕਿਆ ਹੋਵੇਗਾ।
ਦਾਦੀ ਮਾਂ, ਪਹਿਲੇ ਮੈਂ ਦੱਸਿਆ ਨਾ ਤੁਹਾਨੂੰ, ਇਹਨਾਂ ਨੇ ਲੁੱਕ ਕੇ ਮੇਰਾ ਸੁਪਨਾ ਦੇਖਿਆ।
ਚੱਲ ਦੱਸ, ਉੱਥੇ ਹੋਰ ਕੌਣ ਸੀ?
ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ।
ਇਹ ਬਿਲਕੁਲ ਠੀਕ ਕਹਿੰਦਾ ਮਾਂ ਜੀ, ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ ਉੱਥੇ ਹੀ ਰਹਿੰਦੇ ਨੇ।